ਨੰਦੀ ਗਊ ਸੇਵਾ ਸਮਿਤੀ ਜੋ ਸਾਡੀ ਸੰਸਥਾ ਜੀ, ਅਸੀਂ ਵੈਸੇ ਮੇਨ ਕੰਮ ਤਾਂ ਸਾਡਾ ਇਹੀ ਹੈ ਵੀ ਗਊਆਂ ਦੀ ਸੇਵਾ ਤੇ ਹੋਰ ਬਾਕੀ ਸਾਰੇ ਜਾਨਵਰਾਂ ਦੀ ਸੇਵਾ। ਜਿਵੇਂ ਹਸਪੀਟਲ ਵਿੱਚ ਇਹਨਾਂ ਦਾ ਇਲਾਜ ਤਾਂ ਚਲੋ ਕੀਤਾ ਹੀ ਜਾਂਦਾ ਗਾ, ਇਹ ਤਾਂ ਕਰ ਹੀ ਰਹੇ ਹਾਂ ਅਸੀਂ, ਇਹ ਤਾਂ ਆਲਰੇਡੀ ਕਈ ਸਾਲਾਂ ਤੋਂ ਕਰ ਰਹੇ ਹਾਂ। ਪਰ ਇਸ ਦੇ ਨਾਲ ਨਾਲ ਜਿਵੇਂ ਅਸੀਂ ਸਾਰੀ ਸਰਦੀ ਸਰਦੀ 2 ਮਹੀਨੇ, ਦਸੰਬਰ ਤੇ ਜਨਵਰੀ ਦਾ ਮਹੀਨਾ, ਅਸੀਂ ਸੜਕਾਂ ਤੇ ਜਿੰਨੇ ਵੀ ਗਊ ਵੰਸ਼ ਨੇ, ਚਲੋ ਜਿਨ੍ਹਾਂ ਕੋਲੇ ਹਲੇ ਕੋਈ ਆਸਰਾ ਨਹੀਂ ਹੈ, ਉਹਨਾਂ ਨੂੰ ਅਸੀਂ ਗੁੜ ਦੀ ਸੇਵਾ ਕਰਦੇ ਹਾਂ। ਸਾਡੇ ਜਿਹੜੇ ਮੈਂਬਰ ਨੇ ਸੜਕਾਂ ਤੇ ਜਾ ਜਾ ਕੇ ਹਰ ਗਊ ਵੰਸ਼ ਨੂੰ ਦੋ ਦੋ ਤਿੰਨ ਤਿੰਨ ਪੇੜੇ ਗੁੜ ਦੇ ਖਵਾਉਂਦੇ ਨੇ ਹਰ ਰੋਜ਼। ਤੇ ਗਰਮੀਆਂ ਦੇ ਵਿੱਚ ਸਾਡੀ ਇੱਕ ਪੱਕੀ ਮਤਲਬ ਗੱਡੀ ਲਾਈ ਹੋਈ ਹੈ, ਉਹ ਸੜਕਾਂ ਤੇ ਜਾਂਦੀ ਹੈਗੀ, ਘੱਟੋ ਘੱਟ 5-7 ਕਿਲੋਮੀਟਰ ਦਾ ਸ਼ਹਿਰ ਦਾ ਬਾਹਰੋਂ ਬਾਹਰ ਆਊਟਰ ਏਰੀਆ ਕਵਰ ਕਰਦੀ ਹੈ, ਕਿਉਂ ਕਰਕੇ ਆਊਟਰ ਏਰੀਆ ਦੇ ਵਿੱਚ ਕੋਈ ਵੀ ਗਊ ਵੰਸ਼ ਦੇ ਵਾਸਤੇ ਪਾਣੀ ਦੀ ਵਿਵਸਥਾ ਨਹੀਂ ਹੁੰਦੀ। ਚਲੋ ਸ਼ਹਿਰ 'ਚ ਤਾਂ ਫਿਰ ਵੀ ਕੋਈ ਨਾ ਕੋਈ ਬਾਲਟੀ ਦੇ ਵਿੱਚ ਪਿਆ ਦਿੰਦਾ ਹੈਗਾ। ਸ਼ੱਕਰ ਵਾਲਾ ਮਿੱਠਾ ਪਾਣੀ ਡੇਲੀ ਸ਼ਾਮ ਨੂੰ 2 ਘੰਟੇ, 2-3 ਘੰਟੇ ਜੋ ਵੀ ਲੱਗਦੇ ਨੇ, ਮਤਲਬ ਉਹ ਪਿਆਇਆ ਜਾਂਦਾ ਹੈਗਾ। ਜਿੰਨਾ ਵੀ ਗਊ ਵੰਸ਼ ਹੈ, ਹਰ ਮਤਲਬ ਆਊਟਰ ਏਰੀਆ ਦੇ 5-7 ਕਿਲੋਮੀਟਰ ਦੇ ਏਰੀਆ ਦੇ ਵਿੱਚ ਮਿੱਠੇ ਪਾਣੀ ਦੀ ਵਿਵਸਥਾ ਕੀਤੀ ਜਾਂਦੀ ਹੈ ਗਰਮੀ ਗਰਮੀ ਉਹਨਾਂ ਵਾਸਤੇ।
ਕੀ ਕੰਟੈਕਟ ਨੰਬਰ ਹੈ ਤੁਹਾਡਾ ਜੇ ਸੰਪਰਕ ਕਰਨਾ ਹੋਵੇ ਕਿਸੇ ਨੇ?
ਸਾਡਾ ਕੰਟੈਕਟ ਨੰਬਰ ਹੈ ਜੀ, ਜਿਵੇਂ ਮੈਂ ਸਾਡੀ ਸੰਸਥਾ ਦੇ ਵੈਸੇ ਤਾਂ ਕਿਸੇ ਮਰਜ਼ੀ ਮਤਲਬ ਮੈਂਬਰ ਨੂੰ ਤੁਸੀਂ ਸੰਪਰਕ ਕਰ ਸਕਦੇ ਹੋ। ਫਿਰ ਵੀ ਮਤਲਬ ਜਿਵੇਂ ਮਤਲਬ ਲਾ ਲਓ ਵਿਕਾਸ ਹੋਇਆ, ਮੇਰਾ ਹੋਇਆ ਜਾਂ ਜਸ਼ੂ ਦਾ ਹੋਇਆ, ਉਹ ਕੰਟੈਕਟ ਨੰਬਰ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ। ਜਿਵੇਂ ਮੇਰਾ ਹੈਗਾ 98768 22706, ਵਿਕਾਸ ਦਾ ਹੈਗਾ 98727 30318। ਇਹਨਾਂ ਨੰਬਰਾਂ 'ਤੇ ਤੁਸੀਂ ਜਦੋਂ ਮਰਜ਼ੀ ਸੰਪਰਕ ਕਰੋ, ਤੁਹਾਡੀ ਕਾਲ ਪਹਿਲੇ ਬੋਲ 'ਚ ਉਠਾਈ ਜਾਊਗੀ। ਤੇ ਜੋ ਵੀ ਪਹਿਲ ਦੇ ਆਧਾਰ ਤੇ ਮਤਲਬ ਕਿਸੇ ਵੀ ਗਊ ਵੰਸ਼ ਦੇ ਸੱਟ ਵੱਜੀ ਹੈ ਜਾਂ ਐਕਸੀਡੈਂਟ ਹੋਇਆ ਹੈ ਜਾਂ ਉਹ ਬਿਮਾਰ ਹੈ ਜਾਂ ਕੋਈ ਐਨੀ ਜਾਨਵਰ ਬਿਮਾਰ ਹੈ, ਕੋਸ਼ਿਸ਼ ਕੀਤੀ ਜਾਊਗੀ ਵੀ ਉਹਦਾ ਜਲਦੀ ਤੋਂ ਜਲਦੀ ਟ੍ਰੀਟਮੈਂਟ ਕੀਤਾ ਜਾਵੇ।
ਵਿਕਾਸ ਜੀ, ਆਪਾਂ ਦੇਖਦੇ ਹਾਂ ਅਕਸਰ ਹੀ ਜੋ ਵੀ ਕੰਮ ਹੈ ਨਾ, ਉਹਨੂੰ ਸ਼ੁਰੂ ਕਰਨ ਲਈ ਕਾਫੀ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ। ਤੁਸੀਂ ਇਹ ਸੇਵਾ ਸ਼ੁਰੂ ਕੀਤੀ, ਅੱਜ ਗਊਸ਼ਾਲਾ ਬਣਾਈ ਹੈ, ਇੱਥੇ ਹਸਪਤਾਲ ਬਣਾਇਆ, ਕਿਵੇਂ ਦਾ ਸਫ਼ਰ ਰਿਹਾ ਇਹ?
ਵੀ ਦੇਖੋ, ਤੁਹਾਡੀ ਕਹਿੰਦਾ ਵੀ ਸਫ਼ਰ ਤਾਂ ਦੇਖੋ ਬਹੁਤ ਮੁਸ਼ਕਿਲ ਸੀਗਾ, ਪਰ ਗਊ ਮਾਤਾ ਦੀ ਲਾ ਲਓ, ਕ੍ਰਿਸ਼ਨ ਭਗਵਾਨ ਜੀ ਦੀ ਕਿਰਪਾ ਲਾ ਲਓ, ਤਾਂ ਲੋਕਾਂ ਦੇ ਸਹਿਯੋਗ ਨਾਲ ਲਾ ਲਓ, ਆਪਦੇ ਟੀਮ ਮੈਂਬਰਾਂ ਦੇ ਸਹਿਯੋਗ ਨਾਲ ਲਾ ਲਓ, ਤਾਂ ਅੱਜ ਅਸੀਂ ਇਸ ਮੁਕੰਮਲ ਤੇ ਪਹੁੰਚ ਚੁੱਕੇ ਹਾਂ। ਵੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਵੀ ਬਰਨਾਲੇ 'ਚੋਂ ਕਿਸੇ ਵੀ ਗਊ ਵੰਸ਼ ਨੂੰ ਜਾਂ ਕਿਸੇ ਹੋਰ ਜਾਨਵਰ ਨੂੰ ਦੁੱਖ 'ਚ ਨਾ ਰਹਿਣਾ ਪਵੇ, ਦਰਦ 'ਚ ਨਾ ਰਹਿਣਾ ਪਵੇ, ਤਾਂ ਉਹਨੂੰ ਤਕਰੀਬਨ ਅਸੀਂ ਫਸਟ ਏਡ ਦੇਣ ਦੀ ਬਹੁਤ ਬਹੁਤ ਕੋਸ਼ਿਸ਼ ਕਰ ਰਹੇ ਹਾਂ ਦਿਨ ਰਾਤ।
ਅਨੋਖੀ ਸੇਵਾ ਸ਼ੁਰੂ ਕੀਤੀ ਹੈ, ਕਿਵੇਂ ਦਾ ਸਕੂਨ ਮਿਲਦਾ ਗਾ?
ਦੇਖੋ ਵੀ ਸਕੂਨ ਦੀ ਗੱਲ ਤਾਂ ਇਹ ਹੈ ਵੀ ਲੋਕ ਸਾਨੂੰ ਕਹਿੰਦੇ ਨੇ ਵੀ ਤੁਸੀਂ ਇੱਕ ਬਹੁਤ ਵੱਡਾ ਕੰਮ ਕਰ ਰਹੇ ਹੋ, ਤਾਂ ਉਸ ਨੂੰ ਦਿਲ ਨਾਲ ਦਿਲ ਤੇ ਲੈ ਕੇ ਬਹੁਤ ਵੱਡੀ ਖੁਸ਼ੀ ਹੁੰਦੀ ਹੈ ਵੀ ਸਾਨੂੰ ਕੋਈ ਸੇਵਾ ਦਾ ਮੌਕਾ ਮਿਲਿਆ ਜਹਾਨ 'ਚ ਆ ਕੇ।
ਇਸ ਤੋਂ ਅੱਗੇ ਜੋ ਕੀ ਉਪਰਾਲੇ ਕੀਤੇ ਜਾਣਗੇ?
ਉਪਰਾਲੇ ਦੀ ਵੀ ਸੋਚ ਦੇਖੋ, ਸਾਡੀ ਬਹੁਤ ਵੱਡੀ ਉਹ ਨੇ ਵੀ ਅਸੀਂ ਕੋਈ ਵੀ ਗਊ
ਡ੍ਰੀਮ ਸੋਚ ਰੱਖਿਆ ਵੀ ਆਪਾਂ ਗਊ ਵੰਸ਼ ਦੀ ਸੇਵਾ ਨੂੰ ਲੈ ਕੇ ਹੋਰ ਕੀ ਡ੍ਰੀਮ ਦਿੱਤੇ ਹੋਏ ਨੇ ਵੀ ਆਪਾਂ ਇਹ ਕਰਨਾ ਜਾਂ ਇਹ ਕਰਨਾ?
ਦੇਖੋ, ਅਸੀਂ ਗਊਵੰਸ਼ ਨੂੰ ਲੈ ਕੇ ਸੋਚ ਰਹੇ ਹਾਂ ਵੀ ਅਸੀਂ ਉਰੇ ਤਕਰੀਬਨ ਆਪਰੇਸ਼ਨ ਥੀਏਟਰ ਵਗੈਰਾ ਜੋ ਵੀ ਹੁਣ ਕਿਵੇਂ ਗਊ ਹੈ ਯੂਨੀਵਰਸਿਟੀ ਭੇਜਣੀ ਪੈਂਦੀ ਹੈ ਲੁਧਿਆਣੇ, ਵੀ ਉਹ ਸੋਚ ਰਹੇ ਹਾਂ ਵੀ ਬਰਨਾਲੇ ਇੱਕ ਆਪਰੇਸ਼ਨ ਥੀਏਟਰ ਬਣ ਸਕੇ, ਐਕਸਰੇ ਮਸ਼ੀਨ ਲੱਗ ਸਕੇ, ਵੀ ਤਾਂ ਗਊ ਵੰਸ਼ ਨੂੰ ਕਿਸੇ ਵੀ ਕੋਈ ਜ਼ਿਆਦਾ ਸੀਰੀਅਸ ਕੇਸ ਹੁੰਦਾ ਹੈ ਤਾਂ ਉਹਨੂੰ ਬਾਹਰ ਨਾ ਲੈ ਕੇ ਜਾਣਾ ਪਵੇ, ਤਾਂ ਲੋਕਲੀ ਉਹਦਾ ਟ੍ਰੀਟਮੈਂਟ ਹੋ ਸਕੇ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਲੋਕਾਂ ਨੂੰ ਆਪ?
ਲੋਕਾਂ ਨੂੰ ਮੈਸੇਜ ਅਸੀਂ ਇਹ ਦੇਣਾ ਚਾਹੁੰਦੇ ਹਾਂ ਵੀ ਤੁਹਾਨੂੰ ਕਿਤੇ ਵੀ ਸੜਕ 'ਤੇ ਵਗੈਰਾ ਕੋਈ ਵੀ ਗਊ ਵੰਸ਼ ਮਿਲਦਾ ਹੈ, ਪਹਿਲਾਂ ਤਾਂ ਤੁਸੀਂ ਉਹਦੇ ਖਾਣ ਪੀਣ ਦੀ ਵਿਵਸਥਾ ਕਰੋ। ਜੇ ਤੁਹਾਨੂੰ ਫਿਰ ਵੀ ਕੋਈ ਫੱਟੜ ਵਗੈਰਾ ਜਾਂ ਤੁਹਾਡੇ ਮੂਹਰੇ ਕੋਈ ਐਕਸੀਡੈਂਟ ਹੁੰਦਾ, ਤੁਸੀਂ ਉਹਦੇ 2 ਮਿੰਟ ਖੜ੍ਹ ਕੇ ਉਹਨੂੰ ਦੇਖੋ। ਤਾਂ ਤੁਸੀਂ ਕਿਤੇ ਵੀ ਖੜ੍ਹੇ ਹੋ, ਪੰਜਾਬ 'ਚ ਲਾ ਲਓ, ਹਰਿਆਣੇ 'ਚ ਲਾ ਲਓ, ਤਾਂ ਉੱਥੇ ਦੇ ਤਕਰੀਬਨ ਨੇੜੇ ਕਿਸੇ ਗਊ ਸੇਵਕ ਨੂੰ ਤੁਸੀਂ ਫੋਨ ਕਰੋ ਤਾਂ ਉਹ ਗਊਵੰਸ਼ ਕਿਸੇ ਦਰਦ ਤੋਂ ਦੂਰ ਹੋ ਸਕੇ।
ਤੁਹਾਡੀ ਜੋ ਸੰਸਥਾ ਹੈਗੀ, ਇਕੱਲਾ ਜ਼ਿਲ੍ਹਾ ਬਰਨਾਲਾ ਦੇ ਵਿੱਚ ਹੀ ਸੇਵਾ ਕਰਦੀ ਹੈ?
ਵੈਸੇ ਤਾਂ ਅਸੀਂ ਇਕੱਲਾ ਬਰਨਾਲਾ ਜ਼ਿਲ੍ਹਾ ਦੇਖ ਰਹੇ ਹਾਂ, ਪਰ ਫਿਰ ਵੀ ਕਿਵੇਂ ਹੁਣ ਗਊ ਸੇਵਾ 'ਚ ਪਏ ਨੂੰ ਇੰਨੇ ਸਾਲ ਹੋ ਗਏ, ਤਾਂ ਸਾਡੇ ਕਿਵੇਂ ਤਕਰੀਬਨ ਪੰਜਾਬ, ਹਰਿਆਣਾ ਵਗੈਰਾ, ਯੂਪੀ 'ਚ ਲਿੰਕ ਬਣ ਚੁੱਕੇ ਨੇ। ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਉੱਥੇ ਦੇ ਕਿਸੇ ਵੀ ਨੇੜੇ ਗਊ ਸੇਵਕ ਨਾਲ ਕਨੈਕਟ ਕਰਕੇ ਉਸ ਸੇਵਾ 'ਤੇ ਤੁਸੀਂ ਆਪਦਾ ਯੋਗਦਾਨ ਪਾ ਸਕਦੇ ਹੋ।
ਕੀ ਨਾਮ ਹੈ ਜੀ?
ਕੁਨਾਲ ਗੋਇਲ ਜੀ।
ਕੁਨਾਲ ਗੋਇਲ ਜੀ, ਇਹ ਜੋ ਬਣਾਈ ਗਈ ਹੈ ਗਊਸ਼ਾਲਾ ਜਾਂ ਹਸਪੀਟਲ, ਇਹਦਾ ਕੀ ਮਨੋਰਥ ਹੈਗਾ?
ਅਸੀਂ 4-5 ਸਾਲਾਂ ਤੋਂ ਲਗਾਤਾਰ ਸੇਵਾ ਕਰ ਰਹੇ ਹਾਂ। ਸਾਡਾ ਮੇਨ ਮੰਤਵ ਹੈ ਇਕੱਲਾ ਗਊ ਸੇਵਾ ਨਹੀਂ, ਅਸੀਂ ਹਰੇਕ ਜਾਨਵਰ ਦੀ ਸੇਵਾ ਕਰ ਰਹੇ ਹਾਂ। ਕੋਈ ਵੀ ਚਾਹੇ ਕੁੱਤਾ ਹੈ, ਚਾਹੇ ਕੋਈ ਬਿੱਲੀ ਹੈ, ਅਸੀਂ ਹਰੇਕ ਦੀ ਉਹ ਕਰ ਰਹੇ ਹਾਂ। ਅਤੇ ਸਾਡਾ ਹੁਣ ਅਸੀਂ ਜਿਹੜਾ ਉਹ ਉਪਰਾਲਾ ਹੈ, ਅਸੀਂ ਉਹਨੂੰ ਵੱਡਾ ਰੂਪ ਦਿੱਤਾ ਹੈਗਾ। ਜੇ ਅਸੀਂ ਇੱਕ ਗਊ ਹਸਪਤਾਲ ਬਣਾਇਆ ਹੈਗਾ, ਉਹਦੇ ਵਿੱਚ ਜਿਹੜੀਆਂ ਕਿ ਅਸੀਂ ਬੇਸਹਾਰਾ ਜਿਹੜੀਆਂ ਵੀ ਗਊਆਂ ਨੇ, ਜਿੰਨੀਆਂ ਵੀ ਸੜਕਾਂ 'ਤੇ ਤੁਰੀਆਂ ਫਿਰਦੀਆਂ, ਉਹਨਾਂ ਦੀ ਤਾਂ ਸੇਵਾ ਕਰਦੇ ਹਾਂ। ਜਿੰਨਾ ਵੀ ਅਸੀਂ ਆਪਣਾ ਪਹਿਲਾਂ ਮੈਂ ਤੁਹਾਨੂੰ ਦੱਸਿਆ ਵੀ ਅਸੀਂ ਜਿੰਨੇ ਵੀ ਜਾਨਵਰ ਨੇ ਉਹਨਾਂ ਦਾ ਵੀ ਅਸੀਂ ਟਰੀਟਮੈਂਟ ਕਰਦੇ ਹਾਂ। ਅਤੇ ਜਿਹੜੇ ਵੀ ਅਸੀਂ ਜਿਹੜੀਆਂ ਇੱਥੇ ਗਊਆਂ ਠੀਕ ਹੋ ਜਾਣਗੀਆਂ, ਉਹਨਾਂ ਨੂੰ ਠੀਕ ਕਰਕੇ ਅਸੀਂ ਅਲੱਗ ਗਊਸ਼ਾਲਾ ਦੇ ਵਿੱਚ ਭੇਜਿਆ ਕਰਾਂਗੇ।
ਜੇ ਤੁਹਾਡੇ ਨਾਲ ਸੰਪਰਕ ਕਰਨਾ ਹੋਵੇ ਜ਼ਖਮੀ ਗਊ ਬਾਰੇ ਜਾਂ ਗਊ ਵੰਸ਼ ਬਾਰੇ, ਤਾਂ ਕਿਵੇਂ, ਕਿਹੜਾ ਕੰਟੈਕਟ ਨੰਬਰ ਹੈ?
ਅਤੇ ਇੱਥੇ ਆਪਣੇ ਵਿਕਾਸ ਅਤੇ ਆਪਣੇ ਜਿਹੜੇ ਰਵੀ ਜੀ ਨੇ, ਇਹਨਾਂ ਦਾ ਕੰਟੈਕਟ ਨੰਬਰ ਹੈਗਾ ਗਾ ਅਤੇ ਉਹਨਾਂ ਨਾਲ ਆਪਾਂ ਸੰਪਰਕ ਕਰ ਸਕਦੇ ਹੈਗੇ।